ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਸਟ ਆਪਣੇ ਕੋਲ ਬਲੂ ਕਲਰ ਦਾ ਹੈਂਡ ਵਰਕ ਦਾ ਸੂਟ ਅਵੇਲੇਬਲ ਹੈ, ਜਿਹਦੇ ਤੇ ਬਾਜ਼ੂ, ਬਾਟਮ ਤੇ ਸੇਮ ਵਰਕ ਹੋਇਆ, ਨੈਕ ਤੇ ਹੋਇਆ। ਨੈਕਸਟ ਆਹ ਵਾਲੇ ਸੂਟ ਤਾਂ ਤੁਹਾਨੂੰ ਪਤਾ ਹੀ ਬਹੁਤ ਹੀ ਟ੍ਰੈਂਡਿੰਗ 'ਚ ਰਹੇ ਆ ਜੀ। ਠੀਕ ਹੈ ਜੀ, ਹੁਣ ਵਿਆਹ ਸ਼ਾਦੀਆਂ ਲਈ ਭੈਣਾਂ ਦੀ ਡਿਮਾਂਡ ਜਿਹੜੀ ਹੈ ਦੁਬਾਰਾ ਆ ਗਈ ਆ, ਤਾਂ ਸੋਚਿਆ ਦੁਬਾਰਾ ਸੂਟ ਆਪਾਂ ਬੁਟੀਕ ਸਟਾਈਲ ਅੱਜ ਲੈ ਕੇ ਆਏ ਆ। ਸਾਰੇ ਹੀ ਵਰਕ ਵਾਲੇ ਸੂਟ ਹੋਣਗੇ, ਬਹੁਤ ਸੋਹਣੇ ਸੋਹਣੇ। ਬਾਜ਼ੂ ਬਾਟਮ ਤੇ ਵਰਕ ਹੋਏਗਾ, ਕਿਸੇ ਦੇ ਬਾਜ਼ੂ ਤੇ ਹੋਏਗਾ, ਕਿਸੇ ਦੇ ਬਾਟਮ ਤੇ ਹੋਏਗਾ ਔਰ ਕਿਸੇ ਤੇ ਦੋਨੋਂ ਬਾਜ਼ੂ ਬਾਟਮ ਤੇ ਹੋਏਗਾ। ਸਭ ਦਾ ਫੈਬਰਿਕ ਜਿਹੜਾ ਡਿਫਰੈਂਟ ਰਹੇਗਾ, ਪ੍ਰਾਈਸ ਡਿਫਰੈਂਟ ਰਹੇਗਾ। ਤਾਂ ਤੁਸੀਂ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਫੈਬਰਿਕ ਬਾਰੇ, ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਬਾਕੀ ਅਗਰ ਤੁਹਾਨੂੰ ਇਹ ਸੇਮ ਡਿਜ਼ਾਈਨ ਜਿਹੜੇ ਆ ਤੁਹਾਨੂੰ ਦਿਖਾ ਰਹੇ ਆ, ਇਹ ਆਪਣੇ ਕੋਲ ਅਵੇਲੇਬਲ ਆ। ਅਗਰ ਇਸ ਤੋਂ ਇਲਾਵਾ ਇਹ ਵਾਲਾ ਡਿਜ਼ਾਈਨ ਕਿਸੇ ਹੋਰ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਜਿਹੜਾ ਮੂਹਰੇ ਸਟਾਰਟ ਹੋ ਜਾਣਾ ਅਕਤੂਬਰ ਤੋਂ। ਠੀਕ ਹੈ ਜੀ, ਤਾਂ ਭੈਣਾਂ ਦੀ ਡਿਮਾਂਡ ਜਿਹੜੀ ਸ਼ੁਰੂ ਹੋ ਚੁੱਕੀ ਆ, ਭੈਣਾਂ ਨੇ ਸੂਟ ਰੈਡੀ ਕਰਵਾਉਣੇ ਜਿਹੜੇ ਸ਼ੁਰੂ ਕਰ ਦਿੱਤੇ ਆ। ਠੀਕ ਹੈ ਜੀ, ਫੋਰਨ ਵਾਲੀਆਂ ਭੈਣਾਂ ਨੇ ਤਾਂ ਐਡਵਾਂਸ 'ਚ ਹੀ ਸਟਾਰਟ ਕਰ ਦਿੱਤੇ, ਕਿਉਂਕਿ ਜਿਹੜਾ ਆਪਾਂ ਜਦੋਂ ਰੈਡੀ ਸੂਟ ਕਰਵਾਉਂਦੇ ਤਾਂ ਉਹਨੂੰ ਟਾਈਮ ਲੱਗਦਾ ਆ, ਹੈ ਨਾ? ਇਸ ਕਰਕੇ ਭੈਣਾਂ ਨੇ ਜਿਹੜੇ ਸੂਟ ਰੈਡੀ ਕਰਵਾਉਣੇ ਸ਼ੁਰੂ ਕਰ ਦਿੱਤੇ ਆ। ਬਾਕੀ ਜੀ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਬਟ ਕਲਰ ਪਸੰਦ ਨਹੀਂ ਆਉਂਦਾ, ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਜਾਂ ਫਿਰ ਕਲਰ ਪਸੰਦ ਆ, ਡਿਜ਼ਾਈਨ ਨਹੀਂ ਪਸੰਦ ਆ, ਤਾਂ ਉਸ ਕਲਰ ਤੇ ਕੋਈ ਹੋਰ ਡਿਜ਼ਾਈਨ ਜਿਹੜਾ ਵੀ ਕਰਵਾਉਣਾ। ਅਗਰ ਸਾਡੇ ਡਿਜ਼ਾਈਨ 'ਚੋਂ ਤੁਹਾਨੂੰ ਕੋਈ ਪਸੰਦ ਆਉਂਦਾ, ਤੁਸੀਂ ਇਹਨਾਂ 'ਚੋਂ ਵੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਗਰ ਤੁਹਾਡੇ ਕੋਲ ਆਪਣੇ ਕੋਲ ਡਿਜ਼ਾਈਨ ਹੈਗਾ, ਤੁਸੀਂ ਉਹ ਵੀ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਆ ਮਹਿੰਦੀਆ ਕਲਰ ਦਾ, ਦੇਖੋ ਬਹੁਤ ਸੋਹਣਾ ਸੂਟ ਹੈ ਜੀ, ਬ੍ਰਾਈਡਲ ਸੂਟ ਹੈ। ਠੀਕ ਹੈ ਜੀ, ਬਾਟਮ, ਬਾਜ਼ੂ, ਦੁਪੱਟਾ ਸਾਰਾ ਹੀ ਭਰਿਆ ਪਿਆ। ਨੈਕਸਟ ਆ ਪਿਓਰ ਚਾਕਲੇਟ cotton ਦੇ ਸੂਟ ਆ, ਦੁਪੱਟਾ ਸ਼ਿਫੋਨ ਦਾ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਹੈਂਡ ਵਰਕ ਦੇ ਆ, ਸਲੀਵਸ ਬਾਟਮ ਦੋਨਾਂ ਦੇ ਵਰਕ ਆ। ਇਹਦੇ ਵਿੱਚ 7 ਤੋਂ 8 ਰੰਗ ਅਵੇਲੇਬਲ ਆ। ਠੀਕ ਹੈ ਜੀ, ਨੈਕ ਘੇਰਾ ਬਣਿਆ, ਚਨੌਨ ਦਾ ਨਾਲ ਦੁਪੱਟਾ ਆ। ਨੈਕਸਟ ਆ ਡਿਜ਼ਾਈਨ ਸੋਲੋ ਪੀਸ 'ਚ। ਨੈਕਸਟ ਆ ਬਰੋਕੇਟ ਦੇ ਸੂਟ ਅਵੇਲੇਬਲ ਆ, ਨਾਲ ਸਿਲਕ ਦੀ ਬਾਟਮ ਰਹੇਗੀ, ਬਰੋਕੇਟ ਦੀ ਸ਼ਰਟ ਰਹੇਗੀ। ਨੈਕਸਟ ਆ ਪਿਓਰ ਗਲਾਸ ਬਰਬਰੀ ਦੀ ਸ਼ਰਟ ਰਹੇਗੀ, ਉਪਾੜਾ ਸਿਲਕ ਦੀ ਬਾਟਮ ਰਹੇਗੀ, ਟੈਬੀ ਦਾ ਇਹਦੇ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣਾ ਨੈਕ ਘੇਰਾ ਵਰਕ ਕੀਤਾ ਹੋਇਆ, ਬਾਟਮ ਤੇ ਵੀ ਵਰਕ ਕੀਤਾ ਹੋਇਆ ਆ ਤੇ ਕਲਰ ਲਾਈਟ ਜੇ ਬਹੁਤ ਸੋਹਣੇ ਜਿਹੇ ਹੈਗੇ, ਅਵੇਲੇਬਲ ਹੈ ਜੀ ਆਪਣੇ ਕੋਲ। ਨੈਕਸਟ ਆ ਵਾਲਾ ਬਹੁਤ ਸੋਹਣਾ ਕਲਰ ਹੈ ਜੀ, ਰਸਟ ਕਲਰ। ਇਹ ਨੈਚੁਰਲ ਕਰੇਪ ਤੇ ਹੈ ਜੀ ਫੈਬਰਿਕ ਹੈ ਇਹਦਾ, ਚਨੌਨ ਦਾ ਨਾਲ ਦੁਪੱਟਾ ਆ, ਬਹੁਤ ਸੋਹਣਾ ਬਾਟਮ ਤੇ ਬਾਜ਼ੂ ਤੇ ਵਰਕ ਹੈ। ਨੈਕਸਟ ਆ ਮੋਡਾਲ ਸਾਟਿਨ ਫੈਬਰਿਕ ਦਾ ਸੂਟ ਅਵੇਲੇਬਲ ਆ। ਇਹ ਵੀ ਫੈਬਰਿਕ ਬਹੁਤ ਹੀ ਸੋਹਣਾ ਆ, ਸੌਫਟ ਜਿਹਾ ਫੈਬਰਿਕ ਹੁੰਦਾ, ਜੇ ਵੇਅਰ ਕੀਤਾ ਤਾਂ ਬਹੁਤ ਸੋਹਣੀ ਫਿਟਿੰਗ ਬਣਦੀ ਆ। ਨੈਕਸਟ ਆ ਵਾਲਾ ਵਰਕ ਵਾਲੇ ਆ ਗਏ ਜੀ। ਨੈਕਸਟ ਆ ਪਿਓਰ ਸ਼ਿਮਰ ਦੇ ਵਿੱਚ ਸੂਟ ਰਹੇਗਾ, ਚਨੌਨ ਦਾ ਦੁਪੱਟਾ ਹੋਏਗਾ, ਚਨੌਨ ਦੇ ਦੁਪੱਟੇ ਤੇ ਵੀ ਫੋਰ ਸਾਈਡ ਵਰਕ ਹੋਏਗਾ ਜੀ। ਨੈਕਸਟ ਆ ਲਾਈਟ ਜਿਹੇ ਸ਼ੇਡ ਆ, ਸ਼ਰਟ ਐਂਡ ਦੁਪੱਟਾ ਔਰਗੈਂਜ਼ਾ 'ਚ ਹੋਏਗਾ, ਬਾਟਮ ਸਿਲਕ ਦੀ ਹੋਏਗੀ। ਠੀਕ ਹੈ, ਸ਼ਰਟ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ, ਦੁਪੱਟੇ ਤੇ ਵੀ ਸੇਮ ਕੀਤਾ ਹੈ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਸੋਹਣੇ ਔਰਗੈਂਜ਼ਾ ਦੀ ਸ਼ਰਟ ਵਿੱਚ ਹੋਣਗੇ, ਸੰਤੂਨ ਦੀ ਇਹਨਾਂ ਨਾਲ ਬਾਟਮ ਹੈ, ਸ਼ਿਫੋਨ ਦਾ ਦੁਪੱਟਾ ਹੈ। ਸਭ ਦਾ ਅਲੱਗ-ਅਲੱਗ ਸੌਰੀ, ਅਲੱਗ-ਅਲੱਗ ਜਿਹੜਾ ਡਿਜ਼ਾਈਨ ਰਹੇਗਾ, ਫੈਬਰਿਕ ਸਭ ਦਾ ਸੇਮ ਰਹੇਗਾ। ਔਰਗੈਂਜ਼ਾ ਦੀ ਸ਼ਰਟ, ਸੰਤੂਨ ਦੀ ਬਾਟਮ ਤੇ ਸ਼ਿਫੋਨ ਦਾ ਦੁਪੱਟਾ ਹੋਏਗਾ ਇਹਨਾਂ ਨਾਲ, ਬਟ ਜਿਹੜਾ ਡਿਜ਼ਾਈਨ ਆ ਸਭ ਦਾ ਅਲੱਗ-ਅਲੱਗ ਹੋਏਗਾ। ਕਾਫੀ ਘੱਟੋ ਘੱਟ 5 ਤੋਂ 6 ਡਿਜ਼ਾਈਨ ਅਲੱਗ-ਅਲੱਗ ਲੈ ਕੇ ਆਏ ਆ। ਇਹਨਾਂ 'ਚ ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਆਉਂਦਾ, ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾਓ। ਬਾਕੀ ਭੈਣੋ, ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੁਹਾਡੇ ਲਾਈਕ ਦੇ ਨਾਲ, ਤੁਹਾਡੇ ਸ਼ੇਅਰ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਆ। ਕਮੈਂਟ ਨਾਲ ਪਤਾ ਲੱਗਦਾ ਕਿ ਤੁਸੀਂ ਸੂਟ ਕਿੰਨਾ ਲਾਈਕ ਕਰਦੇ ਆ, ਠੀਕ ਹੈ ਜੀ। ਬਾਕੀ ਵੀਡੀਓ ਨੂੰ ਭੈਣਾਂ ਆਪਣੀਆਂ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਨੈਕਸਟ ਆ ਬਨਾਰਸੀ ਬਰੋਕੇਟ ਦੀ ਸ਼ਰਟ ਹੋਏਗੀ, ਸਿਲਕ ਦੀ ਬਾਟਮ ਰਹੇਗੀ। ਨੈਕਸਟ ਆਹ ਬੁਟੀਕ ਸਟਾਈਲ ਸੂਟ ਆ ਗਏ ਜੀ, ਮਸਲੀਨ cotton ਦੇ ਵਿੱਚ ਹੋਣਗੇ ਇਹ। ਬਹੁਤ ਸੋਹਣਾ ਇਹਨਾਂ ਤੇ ਵਰਕ ਕੀਤਾ ਹੋਇਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। ਜਸਟ ਇਹ ਸਾਰੇ ਸੂਟ ਜਿਹੜੇ 6-600 ਰੁਪਏ ਵਿੱਚ ਅਵੇਲੇਬਲ ਹੈ ਜੀ, ਠੀਕ ਹੈ ਜੀ। ਪ੍ਰਾਈਸ ਇੰਨਾ ਘੱਟ, ਬਾਜ਼ੂ ਬਾਟਮ ਵਰਕ, ਇੰਨਾ ਪ੍ਰਾਈਸ ਘੱਟ ਤੁਹਾਨੂੰ ਕਿਤੋਂ ਨਹੀਂ ਮਿਲਣਾ। ਨੈਕਸਟ ਆ ਜੋਰਜੱਟ ਦੇ ਸੂਟ 'ਚ ਹੈ ਵਰਕ ਬਹੁਤ ਸੋਹਣਾ, ਨਾਲ ਕੰਟਰਾਸਟ ਬਾਟਮ ਹੈ, ਬਾਟਮ ਤੇ ਵੀ ਵਰਕ ਆ, ਇੱਦਾਂ ਬਣਿਆ ਹੋਏਗਾ ਜੀ ਸੂਟ। ਨੈਕਸਟ ਆਹ ਵਾਲੇ ਬਹੁਤ ਸੋਹਣੇ ਬਣੇ ਹੋਏ ਆ, ਨਾਲ ਚਨੌਨ ਦੇ ਦੁਪੱਟੇ ਜੀ, ਦੁਪੱਟਿਆਂ ਤੇ ਸਾਰੇ ਵਰਕ ਕੀਤਾ ਹੈ, ਸ਼ਰਟ ਤੇ ਹੈਵੀ ਵਰਕ ਕੀਤਾ ਹੈ ਜੀ। ਨੈਕਸਟ ਆ ਚਾਕਲੇਟ cotton ਦੇ ਵਿੱਚ ਆ ਗਏ ਜੀ। ਚਾਕਲੇਟ cotton ਵੀ ਬਹੁਤ ਵਧੀਆ ਫੈਬਰਿਕ ਹੁੰਦਾ ਆ, ਬਹੁਤ ਸੋਹਣਾ ਵੀ ਫੈਬਰਿਕ ਹੁੰਦਾ। ਨੈਕਸਟ ਆਹ ਵਾਲੇ ਬਹੁਤ ਸੋਹਣੇ ਕਰੇਪ ਦੇ ਵਿੱਚ ਹੈ ਜੀ, ਚੁੰਨੀ ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ ਖੂਬਸੂਰਤ ਜਿਹਾ ਬਣਿਆ। ਨੈਕਸਟ ਆਹ ਵਾਲੇ ਜਿਹੜੇ ਅਲੱਗ-ਅਲੱਗ ਫੈਬਰਿਕ 'ਚ ਆ, ਕੋਈ ਸ਼ਿਮਰ 'ਚ ਹੈ, ਕੋਈ ਔਰਗੈਂਜ਼ਾ 'ਚ ਹੈ, ਠੀਕ ਹੈ ਜੀ। ਲਾਸਟ ਹੁਣ ਤੁਹਾਨੂੰ ਬ੍ਰਸ਼ ਪੇਂਟ ਵਾਲੇ ਸੂਟ ਦਿਖਾ ਰਹੇ ਹਾਂ। ਬ੍ਰਸ਼ ਪੇਂਟ ਦੇ ਵਿੱਚ ਹੋਣਗੇ, ਲਾਈਟ ਜਿਹੇ ਕਲਰ ਹੈ, ਬਹੁਤ ਸੋਹਣੇ ਡੀਸੈਂਟ ਜਿਹੇ ਰੰਗ ਆ, ਬਹੁਤ ਪਿਆਰੇ ਪਿਆਰੇ ਰੰਗ ਆ। ਜਦੋਂ ਵੇਅਰ ਕਰੋਗੇ ਤਾਂ ਬਹੁਤ ਸੋਹਣੇ ਜਿਹੜੀ ਗ੍ਰੇਸ ਸੂਟ ਦੀ ਬਣੇਗੀ ਤੇ ਇਹਦੇ ਵਿੱਚ ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆਏਗੀ। ਬਾਕੀ ਜੀ ਅੱਜ ਦੀ ਇਹੀ ਕਲੈਕਸ਼ਨ ਆ, ਉਮੀਦ ਆ ਤੁਹਾਨੂੰ ਪਸੰਦ।